ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਿਗਾਣਾ। ਧਿਗਾਣਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਬਾਈ ਸੁਰਿੰਦਰ ਸ਼ਿੰਦੇ ਹੋਰਾਂ ਵੀਰ ਹੋਰਾਂ ਦੇ ਕੋਲੇ ਦੋਸਤੋ ਆਏ ਆ ਤੇ ਇਸ ਘਰ ਤੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਅਪਲੋਡ ਕੀਤੀ ਸੀਗੀ। ਬਹੁਤ ਪਿਆਰ ਮਾਣ ਦਿੱਤਾ ਦੋਸਤੋ ਤੁਸੀਂ, ਠੀਕ ਆ। ਵਪਾਰ ਦਾ ਕੰਮ ਆ ਵੀਰ ਦਾ, ਪਸ਼ੂ ਵਪਾਰ ਦਾ ਕੰਮ ਆ ਤੇ ਡੇਲੀ ਔਰ ਰੂਟੀਨ ਦੇ ਵਿੱਚ ਜਿੱਦਾਂ ਕਿ ਦੋਸਤੋ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਬਿਲਕੁਲ ਤੁਹਾਨੂੰ ਪੰਜ ਪਸ਼ੂ ਦਿਖਾ ਦਾਂਗੇ। ਇੱਕ ਝੋਟੀ ਬਿਲਕੁਲ ਗੱਭਣ ਤਿਆਰ ਤੇ ਚਾਰ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਪੂਰੀ ਡਿਟੇਲ ਵੀਰ ਛਿੰਦੇ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਬਾਈ ਸਤੰਬਰ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ ਦੋ ਕੁ ਵਜੇ ਦਾ ਸਮਾਂ ਹੈਗਾ। ਬਾਕੀ ਫਸਟਲੀ ਇੱਕ ਰਿਕੁਐਸਟ ਹੁੰਦੀ ਹੈ ਦੋਸਤੋ, ਜਿਹੜਾ ਪਸ਼ੂ ਪਸੰਦ ਆਊਗਾ ਤਸੱਲੀ ਆ ਚਵਾਈ ਆ, ਜੇਕਰ ਪਸ਼ੂ ਸੋਇਆ ਤਾਂ ਦੋ ਡੰਗ ਦੀ ਚਵਾਈ ਕਰ ਲਓ, ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਪਸ਼ੂ ਚੰਗੇ ਆ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਵਾਜਬ ਹੁੰਦਾ ਪਸ਼ੂਆਂ ਦੇ ਹਿਸਾਬ ਨਾਲ। ਤੇ ਦੁੱਧ ਵੀ ਦੋਸਤੋ ਅੱਜ ਚੰਗਾ ਖਾਸਾ ਦੁੱਧ ਤੁਹਾਨੂੰ ਮਿਲੂ ਮਿਲੂਗਾ ਇਹਨਾਂ ਮੱਝਾਂ ਝੋਟੀਆਂ ਦੇ ਥੱਲੇ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਛਿੰਦੇ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਔਰ ਤੁਹਾਨੂੰ ਸਤਿ ਸ਼੍ਰੀ ਅਕਾਲ ਔਰ ਤੁਹਾਡੇ ਚੈਨਲ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਅੱਜ ਦੂਜੀ ਵੀਡੀਓ ਪਾਉਣ ਲੱਗੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਬਹੁਤ ਪਿਆਰ ਦੇਣਗੇ।
ਬਿਲਕੁਲ ਜੀ। ਅੱਛਾ ਵੀਰ, ਪਸ਼ੂ ਉਦਾਂ ਵੀ ਆਪਾਂ ਚਾਰ ਪੰਜ ਨਗ ਦਿਖਾਏ ਸੀਗੇ ਤੇ ਅੱਜ ਵੀ ਘੱਟੋ ਘੱਟ ਵੀ ਮੈਨੂੰ ਤਾਂ ਪੰਜ ਨਗ ਨੇ ਤੇ ਚਾਰ ਸੂਏ ਤੇ ਇੱਕ ਗੱਭਣ ਝੋਟੀ ਆ ਗਈ ਆਪਣੇ ਕੋਲ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਗੱਭਣ ਝੋਟੀ ਆਈ
ਤੇ ਬਾਕੀ ਰਿਸਪੌਂਸ ਵਧੀਆ ਰਿਹਾ ਹੈ ਜੀ, ਵੇਗੇ ਪਸ਼ੂ ਸਾਰੇ, ਠੀਕ ਆ।
ਜੀ। ਹਾਂਜੀ
ਅੱਛਾ ਭਾਜੀ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸ਼ੁਰੂਆਤ ਕਰ ਲਈਏ। ਇਹ ਝੋਟੀ ਦੀ ਡਿਟੇਲ ਦੱਸ ਦਿਓ ਵੀ ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਸੰਧੂ ਸਾਹਿਬ, ਇਹ ਦੂਜੇ ਸੂਏ ਝੋਟੀ ਸੂਣ ਵਾਲੀ ਆ।
ਆ
ਇਹਨੇ ਪਹਿਲੇ ਸੂਏ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਚਵਾਇਆ ਵਾ, ਆਪਣੇ ਖਾਸ ਬੰਦੇ ਤੋਂ, ਆਪਣੇ ਸੱਜਣ ਮਿੱਤਰ ਤੋਂ ਲਈ ਆ। ਇਹ ਬਹੁਤ ਗਰੰਟੀ ਵਾਲੀ ਝੋਟੀ ਆ ਤੇ ਐਤਕੀਆਂ ਦੀ ਉਮੀਦ ਜਿਹੜੀ ਆ ਪੰਦਰਾਂ ਤੋਂ ਸੋਲਾਂ ਤੋਂ ਸਤਾਰਾਂ ਤੱਕ ਕਰਨ ਦਾ ਆ।
ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਕਿ ਪਹਿਲਾਂ ਨੇ ਵੀ ਚੰਗਾ ਦੁੱਧ ਪਾਤਾ ਹੈ।
ਪਹਿਲਾਂ ਨੇ ਬਹੁਤ ਚੰਗਾ ਦੁੱਧ ਦਿੱਤਾ ਵਾ, ਆਪਾਂ ਆਪਣੇ ਖਾਸ ਘਰ ਚੋਂ ਲਈ ਆ, ਤਾਂ ਇਹ ਗੱਲ ਕਰਨ ਦਾ ਆ ਵੀ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਜਿਹੜਾ ਨੇ ਮਿੰਤੀ ਕਰਾਈ ਆ।
ਹੂੰ ਲਓ ਜੀ।
ਤੇ ਐਤਕੀ ਦੂਜੇ ਸੂਏ ਸੂਣ ਵਾਲੀ ਆ, ਐਤਕੀ ਆਸ ਕਰਦੇ ਆ ਵੀ ਪੰਦਰਾਂ ਤੋਂ ਟੱਪੂਗੀ, ਥੱਲੇ ਨਹੀਂ ਰਹਿੰਦੀ।
ਹੂੰ ਲਓ ਜੀ, ਖੋਲ ਕੇ ਨਾਲ ਦੀ ਨਾਲ ਤੋੜ ਕੇ ਦਿਖਾਉਣੇ ਆ ਝੋਟੀ ਦੋਸਤੋ, ਬਿਲਕੁਲ ਆਕਰਸ਼ਕ ਝੋਟੀ ਆ, ਠੀਕ ਆ ਜੀ। ਤੇ ਬਹੁਤ ਪਿਆਰੀ ਆ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਫੇਸ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣੀ ਤੇ ਨਿੱਗਰ, ਠੀਕ ਹੈ ਜੀ। ਵਜਨ ਲੋਡ ਵਾਲੀ ਆ ਪੂਰੀ, ਹਾਈਟ ਕੱਦ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਨਿੱਗਰ ਝੋਟੀ ਆ, ਠੀਕ ਹੈ ਜੀ। ਤਾਂ ਦਿਨ ਹਜੇ ਲਿਜਾਂਦੀ ਆ ਵੀ ਪਹਿਲੇ ਸੂਬੇ ਦੀ ਮਿਲਕ ਕਪੈਸਿਟੀ ਦੀ ਗੱਲ ਕਰ ਲਈਏ ਤੇ ਚੌਦਾਂ ਲੀਟਰ ਦੀ ਮਿਲਕ ਕਪੈਸਿਟੀ ਪਹਿਲੇ ਸੂਬੇ ਇਸ ਝੋਟੀ ਦੀ ਰਹੀ ਆ। ਸੋ ਬਾਕੀ ਬਹੁਤ ਮਨ ਨੂੰ ਲੱਗੂਗੀ ਦੋਸਤੋ, ਦਿਲ ਨੂੰ ਲੱਗੂਗੀ ਝੋਟੀ। ਵੇਖੋ ਆਰਡਰ ਕੁਆਲਿਟੀ ਤਕਰੀਬਨ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ ਜੀ। ਤਾਂ ਉਮੀਦ ਕਰ ਸਕਦੇ ਆ ਵੀ ਇਹੋ ਜੀ ਆਰਡਰ ਕੁਆਲਿਟੀ ਵਾਲੇ ਪਸ਼ੂ ਤੋਂ ਦੋਸਤੋ ਨੇ ਦੁੱਧ ਪੰਦਰਾਂ ਤੋਂ ਪਲੱਸ ਇਸ ਸੈਕਿੰਡ ਟਾਈਮਰ ਸੈਕਿੰਡ ਲੈਕਟੇਸ਼ਨ ਦੇ ਵਿੱਚ ਪਾਉਣ ਦੀ ਪੂਰੀ ਪੂਰੀ ਸੰਭਾਵਨਾ। ਤੇ ਆਹ ਵੇਖੋ ਜੀ ਥਣ ਲੇਵਾ, ਆਹ ਦੇਖੋ ਜੀ, ਠੀਕ ਹੈ ਜੀ, ਆਜੋ ਜੀ। ਕੀ ਮੁੱਲ ਕੀ ਕਰਦੇ ਆ ਜੀ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਜਿੱਡੀ ਝੋਟੀ ਆ, ਪਰ ਆਪਾਂ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ, ਦੇਣ ਲੈਣ ਵਾਲਾ।
ਹਾਂ,
ਇਹਦਾ ਮੁੱਲ ਕਰਦੇ ਆ ਇੱਕ ਦਸ।
ਇੱਕ ਦਸ।
ਹਾਂਜੀ, ਉਹਦੇ ਵਿੱਚੋਂ ਵੀ ਮਾਨਤਾਨ ਭੈਣ ਭਰਾ ਦਾ ਕੋਈ ਸੌ ਦੋ ਸੌ ਹੋਊਗਾ, ਤੇ ਇਹ ਨਹੀਂ ਵੀ ਫਿਕਸ ਰੇਟ ਆ ਆਪਣਾ, ਉਹਦੇ ਵਿੱਚੋਂ ਮਾਨ ਕੀਤਾ ਜਾਊਗਾ।
ਹੂੰ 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 ਹੂੰ
ਬਾਕੀ ਝੋਟੀ ਦੀ ਬਹੁਤ ਜ਼ਿਆਦੀ ਦੁੱਧ ਦੀ ਆਸ ਹੈ ਕਿ ਪੰਦਰਾਂ ਤੋਂ ਪਲੱਸ ਜਾਊਗੀ, ਅੰਦਰ ਨਹੀਂ ਰਹਿੰਦੀ।
ਠੀਕ ਹੈ ਵੀਰ ਜੀ। ਲਓ ਜੀ, ਪੰਦਰਾਂ ਤੋਂ ਪਲੱਸ ਉਮੀਦ ਕੀਤੀ ਜਾਂਦੀ ਹੈ, ਠੀਕ ਹੈ ਜੀ। ਇਸ ਝੋਟੀ ਦੀ ਜਿਹੜੀ ਹੈ ਦੋਸਤੋ ਉਮੀਦ ਆ ਪੰਦਰਾਂ ਤੋਂ ਪਾਰ ਚੱਲੂਗੀ, ਠੀਕ ਆ। ਬਾਕੀ ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ, ਸੋ ਲੈਸ ਮੌਕੇ ਤੇ ਮਾਨਤਾਨ ਜਿਹੜਾ ਉਹ ਜ਼ਰੂਰ ਹੋ ਜਾਊਗਾ ਜਿਹੜਾ ਕੋਈ ਖਰੀਦਦਾਰ ਘਰੇ ਆਊਗਾ। ਬਾਕੀ ਲੇਵੇ ਹਵਾਨੇ ਦੀ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਆ ਜੀ। ਹਾਂ, ਗਾੜ ਜਿੰਨੀ ਦੋਸਤੋ ਹਵਾਨੇ ਦੀ ਬਣਤਰ ਅੱਗੇ ਨੂੰ ਤੁਹਾਨੂੰ ਤੋਂ ਲੈ ਕੇ ਆਪਾਂ ਕਰ ਲਈਏ ਸਟਾਰਟ, ਤੇ ਬੈਕ ਨੂੰ ਜਿਹੜੀ ਦੋਸਤੋ ਉਵੇਂ ਤੁਸੀਂ ਵੇਖ ਸਕਦੇ ਹੋ ਸ਼ੇਪ ਬਣੀ ਹੈ, ਠੀਕ ਆ। ਇਹ ਪਹਿਲੇ ਨੰਬਰ ਤੇ ਝੋਟੀ ਆ, ਗੱਭ ਝੋਟੀ ਆ, ਬਿਲਕੁਲ ਸੂਣ ਦੇ ਵਿੱਚ ਨੇੜ ਹੈਗਾ, ਠੀਕ ਆ। ਇਸ ਤੋਂ ਬਾਅਦ ਅੱਗੇ ਤਾਜ਼ੇ ਸੂਏ ਸਵਾਏ ਪਸ਼ੂ ਤੁਹਾਨੂੰ ਆਪਾਂ ਦਿਖਾ ਦਾਂਗੇ, ਚਾਰ ਮੱਝਾਂ ਝੋਟੀਆਂ ਇਸੇ ਤਰ੍ਹਾਂ ਹੀ। ਅੱਛਾ ਵੀਰ ਜੀ, ਆਹ ਝੋਟੀ ਦੀ ਫਿਰ ਡਿਟੇਲ ਕਰੀਏ ਸਾਂਝੀ।
ਸੰਧੂ ਸਾਹਿਬ, ਇਹਨੂੰ ਅੱਜ ਪੰਜ ਛੇ ਦਿਨ ਸੂਈ ਨੂੰ ਹੋ ਗਏ ਆ ਤੇ ਇਹਦੇ ਥੱਲੇ ਜਿਹੜਾ ਵਾ ਦੁੱਧ ਇਸ ਵੇਲੇ ਦਸ ਕਿਲੋ ਤਿਆਰ ਆ, ਕਿਉਂਕਿ ਬੋਲਾ ਚਾਰ ਦਿਨ ਹੁੰਦਾ, ਪੰਜਵੇਂ ਦਿਨ ਚ ਦੁੱਧ ਚ ਚਲੇ ਗਈ ਆ ਇਹ।
ਅੱਛਾ ਜੀ, ਅੱਛਾ ਜੀ, ਬਿਲਕੁਲ।
ਤੇ ਇਹਦੇ ਮਗਰ ਕੱਟਾ ਏ, ਤੇ ਇਹਦੇ ਥੱਲੇ ਜਿਹੜਾ ਵਾ ਦੁੱਧ ਦਸ ਕਿਲੋ ਇਸ ਵੇਲੇ ਲੀਟਰ ਵਾਲਾ ਤਿਆਰ ਆ, ਔਰ ਜਿਹਨੇ ਕੰਡਾ ਕਰਨਾ ਆਪਾਂ ਨੌ ਕਿਲੋ ਦੀ ਗਰੰਟੀ ਦਿੰਦੇ ਆ ਕਿ ਸੂਏ ਦੂਜੇ ਆ।
ਹੂੰ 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 ਤੇ ਸੂਆ ਦੂਜਾ ਹੈ ਜੀ। ਹੂੰ, ਬਿਲਕੁਲ।
ਸਿੰਗ ਸੁੰਗ ਬਹੁਤ ਸੋਹਣਾ ਵਾ, ਬਹੁਤ ਚੰਗੀ ਟੌਪ ਦੀ ਝੋਟੀ ਆ ਇਹ ਵੀ।
ਆਹ ਲਓ ਜੀ, ਕੁਆਲਿਟੀ ਹਰ ਇੱਕ ਤਰ੍ਹਾਂ ਦੀ ਦੋਸਤੋ ਇਸ ਇਸ ਘਰੋਂ ਮਿਲਦੀ ਹੈ, ਠੀਕ ਹੈ ਜੀ, ਕਿਉਂਕਿ ਝੋਟੀਆਂ ਮੱਝਾਂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ। ਤੇ ਵਪਾਰ ਦਾ ਕੰਮ ਪੁਰਾਣਾ, ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਦੋਸਤੋ ਪੁੱਛਿਆ ਸੀ ਵੀਰ ਤੋਂ ਵੀ ਕਾਫੀ ਪੁਰਾਣਾ ਜਿਹੜਾ ਕੰਮ ਹੈਗਾ ਪਸ਼ੂ ਵਪਾਰ ਦਾ, ਤੇ ਝੋਟੀਆਂ ਕਾਫੀ ਸੋਹਣੀਆਂ ਆਉਂਦੀਆਂ ਨੇ ਇਸ ਘਰੇ। ਇਹ ਛੇਆਂ ਕੁ ਦਿਨਾਂ ਦੀ ਨਾ ਜੀ, ਪੰਜਾਂ ਛੇ ਛੇ ਕੁ ਦਿਨ ਦੀ ਆ, ਤੇ ਦਸ ਕਿਲੋ।
ਹਾਂ, ਛੇ ਦਿਨ, ਪੰਜ ਛੇ ਦਿਨ।
ਪਰ ਆਨਲਾਈਨ ਜੇਕਰ ਕਿਸੇ ਵੀਰ ਨੇ ਸੌਦਾ ਕਰਨਾ ਤੇ ਵੀਰਾਂ ਦਾ ਵੀ ਨੌ ਕਿਲੋ ਦੇ ਆਪਾਂ ਭੇਜਾਂਗੇ। ਵੈਸੇ ਦਸ ਲੀਟਰ ਆ, ਜਿਹੜਾ ਕੋਈ ਵੀਰ ਘਰੇ ਤਸੱਲੀ ਕਰੂਗਾ ਦਸ ਲੀਟਰ ਦੀ ਚਵਾਈ ਆ, ਤਸੱਲੀ ਆ ਤੁਸੀਂ ਕਰ ਸਕਦੇ ਜੇ, ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਵਧੀਆ, ਚੰਗੀ ਸ਼ੇਪ ਆ ਥਣ ਦੀ, ਬਿਲਕੁਲ ਮੁੱਠੀ ਥਣ। ਆਹ ਦੇਖੋ ਜੀ, ਖੋਲ ਕੇ ਦਿਖਾ ਦਈਏ ਜੀ। ਬੱਚਾ ਜਿਹੜਾ ਇਹਦੇ ਥੱਲੇ ਉਹ ਮੇਲ ਕਾਫ ਆ, ਕੱਟਾ ਹੈ ਥੱਲੇ ਜੀ। ਆਹ ਵੇਖੋ, ਆਹ ਕੱਟਾ ਮਗਰ ਹੈ ਜੀ। ਆਹ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਇਹ ਕੱਟਾ ਹੈ ਮਗਰ। ਠੀਕ ਹੈ ਜੀ। ਹਾਈਟ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਹਾਈਟ ਮੀਡੀਅਮ, ਬਿਲਕੁਲ ਪਤਲੇ ਪਿੰਡੇ ਦੀ ਆ, ਤੇ ਦਸ ਕਿਲੋ ਦੋਸਤੋ ਸਟਾਰਟਿੰਗ ਚੰਗੀ ਆ, ਠੀਕ ਹੈ ਜੀ। ਜਿੱਦਾਂ ਕਿ ਕੋਈ ਪੰਜ ਛੇ ਦਿਨ ਦਾ ਸਮਾਂ ਹੋਇਆ ਸਾਰਾ, ਸਟਾਰਟਿੰਗ ਕਾਫੀ ਵਧੀਆ ਹੈਗੀ ਆ। ਆਹ ਫੇਸ ਕੁਆਲਿਟੀ, ਥਣ ਭਾਂਡਾ ਕਾਫੀ ਸੋਹਣਾ, ਠੀਕ ਆ ਜੀ। ਥਣ ਥੁਣ ਵਿੱਥੀ ਦੀ ਗੱਲ ਕਰ ਲਈਏ, ਵਿੱਥੀ ਵੀ ਬਹੁਤ ਸੋਹਣੀ ਹੈ, ਆਪਸੀ ਨਿਖੇੜ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ। ਆਹ ਵੇਖੋ, ਅੱਛਾ ਵੀਰ ਜੀ, ਚਵਾਈ ਚਵੂਈ ਬਿਲਕੁਲ ਐਨ ਬਿਲਕੁਲ ਓਕੇ ਆ।
ਸੰਧੂ ਸਾਹਿਬ ਚਵਾਈ ਬਹੁਤ ਜ਼ਿਆਦੀ ਪੋਲੀ ਇਹਦੀ, ਤੇ ਬਾਕੀ ਚੋਣ ਦੀ ਲੋੜ ਨਹੀਂ, ਚਵਾਈ ਦੀ ਆਪਣੀ ਗਰੰਟੀ ਹੋਊਗੀ।
ਆ
ਦੁੱਧ ਨੌ ਲੀਟਰ ਕੰਡਾ ਕਰਾ ਕੇ ਦਿਆਂਗੇ।
ਠੀਕ ਹੈ,
ਹਾਂਜੀ, ਤੇ ਚਵਾਈ ਬਿਲਕੁਲ ਪੋਲੀ, ਅਗਲੇ ਨਾਲ ਅਗਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ ਆ।
ਠੀਕ ਹੈ ਜੀ।
ਕੋਈ ਚੋਲੇ ਕੋਈ ਨਾ ਚੋਲੇ, ਕੋਈ ਇਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਹਾਂ ਹੂੰ ਲਓ ਜੀ, ਆਨਲਾਈਨ ਵੀ ਦੋਸਤੋ ਕਿਸੇ ਵੀਰ ਨੇ ਪਸ਼ੂ ਖਰੀਦਣਾ ਤੇ ਉਹਦੀ ਵੀ ਤੁਹਾਨੂੰ ਗਾਰੰਟੀ ਦੱਸਦੀ ਹੈ ਵੀ ਨੌ ਕਿਲੋ ਜੇਕਰ ਕਹਿ ਕੇ ਪਸ਼ੂ ਦੇਵਾਂਗੇ ਤੇ ਨੌ ਕਿਲੋ ਦਾ ਜਿਹੜਾ ਦੋਸਤੋ ਪਲੱਸ ਨਿਕਲੇਗਾ, ਮਿਹਨਤ ਨਹੀਂ ਹੁੰਦਾਗਾ, ਠੀਕ ਆ। ਵੀ ਝੋਟੀ ਚੰਗੀ ਹੈ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇਹ ਮਗਰ ਇੱਕ ਵਾਰੀ ਫੇਰ ਵੇਖ ਲਓ, ਮੇਲ ਕਾਫ ਆ, ਕੱਟਾ ਇਸ ਝੋਟੀ ਦੇ ਥੱਲੇ, ਠੀਕ ਆ। ਤੇ ਛੇਆਂ ਦਿਨਾਂ ਦੀ ਸੂਈ ਸੀ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ ਆ। ਇੱਕ ਤੀਸਰੇ ਨੰਬਰ ਤੇ ਜਿਹੜੀ ਅਗਲੀ ਇੱਕ ਮੱਝ ਦੋਸਤੋ ਤੁਹਾਨੂੰ ਦਿਖਾਉਣੀ ਆ, ਫੁੱਲ ਵੱਡੀ ਹਾਈਟ ਦੀ ਆ, ਕੱਦ ਕਾਠ ਪੂਰਾ ਉੱਚਾ ਮੱਝ ਦਾ, ਠੀਕ ਆ ਜੀ। ਤੇ ਇਹਦੀ ਡਿਟੇਲ ਕੀ ਹੈ ਤੀਸਰੇ ਨੰਬਰ ਵਾਲੀ ਮੱਝ ਦੀ ਜੀ?
ਤੀਸਰੇ ਨੰਬਰ ਵਾਲੀ ਥੱਲੇ ਦੁੱਧ ਸੰਧੂ ਸਾਹਿਬ ਲੀਟਰਾਂ ਵਾਲਾ ਤੇਰਾਂ ਕਿਲੋ ਦੁੱਧ ਆਰੇ ਥੱਲੇ ਤਿਆਰ ਆ, ਤੇ ਟਾਇਟ ਚੱਡੇ ਦੀ ਆ, ਚੱਡਾ ਘੱਟ ਵਿਖਾਉਂਦੀ ਆ ਇਹ।
ਹਾਂਜੀ। ਹੂੰ ਹੂੰ
ਤੇ ਜਿਹਦੀ ਮਰਜ਼ੀ ਆ ਲੀਟਰ ਆਪਣਾ ਲੈ ਕੇ ਆਵੇ, ਬਾਰਾਂ ਲੀਟਰ ਦੁੱਧ ਮਿੰਤੀ ਮਰਾ ਕੇ ਛੇ ਤੋਂ ਛੇ ਮਰਾ ਕੇ ਦਿਆਂਗੇ ਮਿੰਤੀ, ਫਿਰ ਗੱਲ ਕਰੇ।
ਬਾਰਾਂ ਲੀਟਰ ਹੈ ਜੀ।
ਬਾਰਾਂ ਲੀਟਰ ਬਿਲਕੁਲ ਤਿਆਰ ਆ ਇਸ ਵੇਲੇ ਲੀਟਰ ਮਾਰ ਕੇ।
ਠੀਕ ਹੈ ਜੀ। ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ, ਤੇਰਾਂ ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਿਆ।
ਹੂੰ ਮਗਰ ਬੱਚੇ ਆ ਇਹਦੇ ਮੇਲ, ਮਗਰ ਇਹਦੇ ਵੀ ਮੇਲ ਕਾਫ ਆ।
ਮਗਰ ਕੱਟਾ ਇਹਦੇ ਮਗਰ ਵੀ।
ਇਹ ਜਿਹੜਾ ਦੋਸਤੋ ਬਿਲਕੁਲ ਬੱਲਾ ਮੱਥਾ, ਠੀਕ ਹੈ ਜੀ। ਇਹ ਜਿਹੜਾ ਮੇਲ ਕਾਫ ਆ, ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦੋਸਤੋ ਦਿਖਾਉਣੀ ਆ, ਤੇ ਬਾਰਾਂ ਦਿਨਾਂ ਦੀ ਸੂਈ ਆ, ਖੋਲ ਕੇ ਨਾਲ ਦੀ ਨਾਲ ਤੋਰ ਕੇ ਦਿਖਾ ਦਿਓ। ਤੇ ਬਾਰਾਂ ਲੀਟਰ ਜਿਹੜਾ ਹਾਜ਼ਰ ਦੁੱਧ ਦਾ ਕੰਡੇ ਵਾਲਾ, ਠੀਕ ਹੈ ਜੀ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆਪਾਂ ਕਹਿ ਲਈਏ ਤੇ ਦੋਸਤੋ ਕੋਈ ਦੋ ਰਾਏ ਨਹੀਂ ਹੈਗੀ। ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ। ਬੈਕ ਸਾਈਡ ਤੋਂ ਬਿਲਕੁਲ ਸਿੰਗਾਂ ਦੀ ਬਣਤਰ, ਹਾਈਟ ਕੱਦ ਫੁੱਲ ਵੱਡੀ, ਤੇ ਬਾਰਾਂ ਕਿਲੋ ਨੈਟ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੁਆਈ ਕਰਨੀ ਆ ਘਰ ਵਿਜ਼ਿਟ ਕਰਕੇ, ਠੀਕ ਹੈ ਜੀ। ਆਹ ਦੇਖੋ ਜੀ। ਹੂੰ ਠੀਕ ਹੈ ਜੀ। ਅੱਛਾ, ਇਹਦਾ ਮੁੱਲ ਫਿਰ ਲੈਣ ਦੇਣ ਕੀ ਰਹੂਗਾ ਜੀ?
ਇਹਦਾ ਮੁੱਲ ਸੰਧੂ ਸਾਹਿਬ ਅੱਸੀ ਹਜ਼ਾਰ ਰੁਪਈਆ ਕਰਦੇ ਆ, ਤੇ ਸਤੱਤਰ ਹਜ਼ਾਰ ਰੁਪਈਏ ਦੀ ਮੈਂ ਆਪਾਂ ਦਵਾਂਗੇ।
ਆਹ ਸਤੱਤਰ ਦੀ, ਤਿੰਨ ਘੱਟ ਅੱਸੀ ਹੈ ਜੀ।
ਹਾਂਜੀ, ਸਤੱਤਰ ਹਜ਼ਾਰ, ਤਿੰਨ ਘੱਟ ਅੱਸੀ ਦੀ ਆਪਾਂ ਮੈਂ ਦਵਾਂਗੇ।
ਠੀਕ ਹੈ ਜੀ। ਲਓ ਜੀ, ਤਿੰਨ ਘੱਟ ਦੋਸਤੋ ਅੱਸੀ ਹਜ਼ਾਰ ਦੀ ਜਿਹੜੀ ਇਹ ਮੱਝ ਵੀਰਾਂ ਦਾ ਵੀ ਆਪਾਂ ਲੈ ਦੇ ਕਰਾਂਗੇ, ਠੀਕ ਹੈ ਜੀ। ਮੱਝ ਵੱਡੀ ਆ ਦੋਸਤੋ, ਬਾਰਾਂ ਕਿਲੋ ਨੈਟ ਦੁੱਧ ਹਾਜ਼ਰ ਆ, ਸਤੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ, ਮਗਰ ਮੇਲ ਕਾਫ, ਮਗਰ ਕੱਟਾ, ਠੀਕ ਹੈ ਜੀ। ਤੇ ਇਹ ਦੋਸਤੋ ਤੀਸਰੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾਤੀ ਆ। ਚੌਥੇ ਨੰਬਰ ਤੇ ਇੱਕ ਹੋਰ ਤੁਹਾਨੂੰ ਜਿਹੜੀ ਮੱਝ ਦਿਖਾਵਾਂਗੇ, ਠੀਕ ਹੈ ਜੀ। ਤੇ ਰਿਕਾਰਡ ਮੈਨੂੰ ਲੱਗਦਾ ਵੀ ਇਹ ਵੀ ਚੰਗਾ ਇਹਦਾ ਵੀ ਖਾਸ ਹੀ ਆ।
ਤੇ ਇਹਦਾ ਸੂਆ ਦੱਸ ਦਿਓ ਜੀ ਕਿੰਨਾ ਹੈ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ ਤੇ ਕੱਲ ਸੂਈ ਆ ਇਹ।
ਅੱਛਾ ਜੀ।
ਕੱਲ ਦੀ ਸੂਈ ਆ ਤੇ ਦੋ ਚਵਾਈਆਂ ਇਹਦੀਆਂ ਹੋ ਚੁੱਕੀਆਂ ਏ।
ਹੂੰ ਹਾਂ, ਠੀਕ ਹੈ ਜੀ।
ਕੱਲ ਸ਼ਾਮੀ ਚੋਈ ਆ, ਅੱਜ ਸਵੇਰੇ ਚੋਈ ਆ। ਹਾਂਜੀ ਹਾਂਜੀ, ਕੱਲ ਦੀ ਸੂਈ ਆ ਜੀ।
ਤੇ ਕੱਲ ਦੀ ਸੂਈ ਫਿਰ ਹੈ ਦੋ ਕੁ ਡੰਗ ਦੀ?
ਕੱਲ ਸਵੇਰੇ ਚੋਈ ਆ, ਕੱਲ ਸ਼ਾਮੀ ਤਿੰਨ ਹੋ ਗਈਆਂ। ਕੱਲ ਸਵੇਰੇ ਥੋੜਾ ਜਿਹਾ ਚੋਇਆ ਸੀ, ਮੈਂ ਪਾਸ ਹੀ ਕੀਤੀ ਸੀ।
ਹੂੰ ਹੂੰ
ਕੱਲ ਸ਼ਾਮੀ ਚੋਈ ਆ, ਸਵੇਰੇ ਚੋਈ ਆ।
ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਕੱਟੀ ਆ।
ਤੇ ਬੱਚਾ ਮਗਰ ਕੀ ਆ ਗਿਆ?
ਆ ਵੇ ਇੱਕ ਨੰਬਰ ਤੇ ਬੈਠੀ।
ਲਓ ਜੀ, ਇੱਕ ਨੰਬਰ ਤੇ ਆਹ ਜਿਹੜੀ ਦੋਸਤੋ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਇਹ ਮਗਰ ਕੱਟੀ ਆ, ਕੱਲ ਦੀ ਸੂਈ ਆ, ਦੋ ਡੰਗ ਦੀ ਜਿਹੜੀ ਚਵਾਈ ਆ ਹੋ ਚੁੱਕੀ ਆ ਬੌਲੇ ਦੇ ਵਿੱਚ, ਤੇ ਇਹ ਮਗਰ ਕੱਟੀ ਆ, ਫੀਮੇਲ ਕਾਫ ਜਿਹੜੀ ਆ ਬੈਠੀ ਆ, ਠੀਕ ਆ ਜੀ। ਤੇ ਆਹ ਆਰਡਰ ਕੁਆਲਿਟੀ ਤੁਸੀਂ ਮੱਝ ਦੀ ਦੇਖ ਕੇ ਚੈੱਕ ਕਰ ਸਕਦੇ ਜੇ। ਤੇ ਬੌਲਾ ਭਾਜੀ ਦੋ ਕੁ ਡੰਗ ਦੀ ਚਵਾਈ ਦਾ ਕਿੰਨਾ ਕੁ ਕਾਊਂਟ ਕੀਤਾ ਜੀ?
ਸੰਧੂ ਸਾਹਿਬ ਕੱਟੀ ਨੂੰ ਛੱਡ ਕੇ ਤੇ ਸ਼ਾਮੀ ਉਹਦੇ ਥੱਲਿਓਂ ਚੋਇਆ ਚਾਰ ਕਿਲੋ ਦੁੱਧ, ਤੇ ਸਵੇਰੇ ਕੱਟੀ ਨੂੰ ਅਗਲੇ ਥਾਂ ਚੰਗਾ ਕੇ ਮਗਰਲਿਆਂ ਥਣਾਂ ਦੇ ਵਿੱਚੋਂ ਤਿੰਨ ਕਿਲੋ ਬੋਲਾ ਚੋਇਆ।
ਹਾਂਜੀ, ਚਾਰ ਕਿਲੋ,
ਆਪਾਂ ਝੂਠ ਨਹੀਂ ਬੋਲਣਾ ਵੀ ਐਵੇਂ ਪੰਜ ਚੋਲਿਆ ਸੱਤ ਚੋਲਿਆ।
ਮਤਲਬ ਕਿ ਛੇ ਸੱਤ ਦੇ ਨੇੜੇ ਤੇੜੇ ਜਿਹੜਾ ਦੋਵਾਂ ਡੰਗ।
ਸੱਤ ਕਿਲੋ ਬੋਲਾ ਕੱਲ ਦੀ ਸੂਈ ਥੱਲੇ ਸਾਰੀ ਖਾਲੀ ਨਹੀਂ ਕੀਤੀ ਅਜੇ, ਸਾਰੀ ਖਾਲੀ ਕਰੀਏ ਤੇ ਫਿਰ ਤੇ ਛੇ ਸੱਤ ਕਿਲੋ ਹੋ ਜਾਣਾ ਸੀ।
ਹੂੰ ਹੂੰ
ਮੈਂ ਥੱਲੇ ਨਾ ਅੰਡਰ ਬਹੁਤ ਵਧੀਆ ਵਾ, ਬਹੁਤ ਵਧੀਆ ਕੁਆਲਿਟੀ ਚ ਆ।
ਬਿਲਕੁਲ। ਸੋ ਸੂਆ ਆਪਾਂ ਤੀਜਾ ਮੰਨ ਸਕਦੇ।
ਤੀਜਾ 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 ਸੂਆ।
ਲਓ ਜੀ, ਠੀਕ ਆ। ਬਾਕੀ ਪੁੱਛੋਂ ਥੋੜੀ ਲੰਡੀ ਦੋਸਤੋ ਤੁਸੀਂ ਉਹ ਦੇਖ ਹੀ ਲੈਣੀ ਆ ਬਿਲਕੁਲ ਵੀਡੀਓ ਦੇ ਵਿੱਚ। ਤੇ ਬਿਲਕੁਲ ਦੁੱਧ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ, ਦੁੱਧ ਵਾਲੀ ਮੱਝ ਆ, ਤੀਜਾ ਸੂਆ, ਦੋ ਡੰਗ ਦੀ ਚਵਾਈ ਹੋ ਗਈ ਹੈ। ਇੱਕ ਟਾਈਮ ਦੋਸਤੋ ਚਾਰ ਕਿਲੋ, ਇੱਕ ਟਾਈਮ ਤਿੰਨ ਕਿਲੋ ਦੀ ਜਿਹੜੀ ਚਵਾਈ ਆ ਬੌਲੇ ਦੇ ਵਿੱਚ ਹੋ ਗਈ ਹੈ, ਠੀਕ ਆ। ਸੋ ਆਰਡਰ ਕੁਆਲਿਟੀ ਤੁਸੀਂ ਵੇਖ ਲਓ, ਖਾਲੀ ਨਹੀਂ ਕੀਤੀ, ਦੋ ਤਿੰਨ ਤੋਂ ਡੰਗ, ਦੋ ਤੋਂ ਤਿੰਨ ਡੰਗ ਜਿਹੜੀ ਦੋਸਤੋ ਨਾਰਮਲੀ ਪਸ਼ੂ ਕੋਈ ਖਾਲੀ ਨਹੀਂ ਕੀਤਾ ਜਾਂਦਾ, ਇਸ ਕਰਕੇ ਕੈਲਕੂਲੇਟ ਨਹੀਂ ਆਪਾਂ ਕਰ ਸਕਦੇ ਕਿ ਬੌਲਾ। ਤੇ ਇੱਕ ਦੱਸ ਸਕਦੇ ਆ ਵੀ ਚਾਰ ਇੱਕ ਟਾਈਮ ਤਿੰਨ ਕਿਲੋ ਬੌਲਾ ਜਿਹੜਾ ਦੋਸਤੋ ਕੱਢਿਆ ਗਿਆ ਇਸ ਮੱਝ ਦੇ ਥੱਲਿਓਂ। ਸੋ ਚਵਾਈ ਆ, ਧਾਰ ਆ, ਬਿਲਕੁਲ ਆਪਾਂ ਤਸੱਲੀ ਨਾਲ ਪੁੱਛ ਲਾਂਗੇ ਵੀਰ ਛਿੰਦੇ ਹੋਰਾਂ ਤੋਂ ਵੀ ਕਿੱਦਾਂ ਦੀ ਚਵਾਈ ਆ, ਪੋਲੀ ਆ, ਕੋਈ ਭੂਰ ਛੱਟਾ, ਉਹ ਪੂਰੀ ਜੇਕਰ ਦੋਸਤੋ ਕਿਸੇ 'ਚ ਉੱਨੀ ਇੱਕੀ ਵਧੀਕੀ ਹੁੰਦੀ ਆ ਚੀਜ਼ ਦੀ, ਉਹ ਜ਼ਰੂਰ ਪੁੱਛ ਕੇ ਦੱਸੀ ਜਾਂਦੀ ਹੈ, ਠੀਕ ਆ। ਤੇ ਅੱਛਾ ਵੀਰ ਜੀ, ਬਾਕੀ ਚਵਾ ਜ਼ਰੂਰ ਦੱਸ ਦਿਓ ਵੀ ਦੋ ਟਾਈਮ ਤੁਸੀਂ ਚੋਈ ਆ।
ਚਵਾਈ ਸੰਧੂ ਸਾਹਿਬ ਇਹਦੀ ਬਹੁਤ ਹੀ ਵਧੀਆ, ਬਹੁਤ ਪੋਲੀ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਸਾਫ਼ ਤੇ ਸਾਫ਼ ਚਵਾਈ ਆ ਇਹਦੀ।
ਅੱਛਾ ਜੀ। ਹੂੰ ਠੀਕ ਹੈ ਜੀ। ਅੱਛਾ ਜੀ।
ਕਿਸੇ ਕਿਸਮ ਦੀ ਕੋਈ ਵੀ ਥਾਂ 'ਚ ਰੁਕਾਵਟ ਨਹੀਂ ਹੈਗੀ, ਕੋਈ ਗਿਲਟੀ ਨਹੀਂ, ਕੋਈ ਭੂਰ ਨਹੀਂ, ਕੋਈ ਕੁਛ ਨਹੀਂ।
ਜੀ ਜੀ।
ਬਾਕੀ ਜਿੰਨੇ ਵੀ ਲੈਣੀ ਆ ਆਪਣੇ ਘਰੇ ਆ ਕੇ ਦੋ ਟਾਈਮ ਤਸੱਲੀ ਕਰੇ।
ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਭਰਾ ਕਾਫੀ ਵਧੀਆ ਮੋਟੀ ਧਾਰ ਆ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਫੁਹਾਰਾ ਜਿਹੜਾ ਦੋਸਤੋ ਪੁੱਛਣਾ ਆਪਣਾ ਫਰਜ਼ ਬਣਦਾ, ਦੱਸਣਾ ਕੋ ਓਨਰ ਮਾਲਕ ਦਾ ਵੀ ਫਰਜ਼ ਬਣਦਾ, ਠੀਕ ਆ। ਸੋ ਪੂਰੀ ਡਿਟੇਲ ਵੀਰ ਨੇ ਦੇਤੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਨਾੜ ਗੰਢ ਗਿਲਟੀ ਕੋਈ ਅਨਦਰ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਆ। ਸੋ ਚਵਾਈ ਇੱਕ ਨੰਬਰ ਆ, ਕੋਈ ਵੀ ਆਵੇ ਆਪਦਾ ਦੋ ਡੰਗ ਪੂਰੀ ਭਰਾ ਕੇ ਤਸੱਲੀ ਕਰ ਸਕਦਾ, ਠੀਕ ਆ। ਮੱਝ ਦੁੱਧ ਵਾਲੀ ਆ, ਜੇਕਰ ਘਰੇਲੂ ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਤਾਂ ਵੀ ਤੁਸੀਂ ਖਰੀਦ ਸਕਦੇ ਜੇ। ਮਗਰ ਕੱਟੀ ਆ ਇਸ ਲੰਡੀ ਮੱਝ ਦੀ, ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਚੌਥੇ ਨੰਬਰ ਤੇ ਆ ਮੱਝ, ਹਾਈਟ ਕੱਦ ਮੀਡੀਅਮ ਆ, ਪਰ ਪਲੀ ਪੁਲੀ ਪੂਰੀ ਆ, ਜਿਵੇਂ ਕਿ ਪਸ਼ੂ ਸੂਹ ਦੇ ਵਿੱਚ ਆ, ਠੀਕ ਆ ਜੀ। ਨਾਰਮਲੀ ਦੋ ਚੌਂ ਦਿਨਾਂ ਬਾਅਦ ਆਪਦੀ ਸਿਹਤ ਜਿਹੜਾ ਪਸ਼ੂ ਦੁਬਾਰਾ ਰਿਕਵਰ ਕਰ ਲੈਂਦਾ।
ਤੇ ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ ਜੀ। ਤੇ ਤਕਰੀਬਨ ਕੋਈ ਦਸ ਤੋਂ ਬਾਹਰ ਚੱਲਣ ਵਾਲੀ ਮੱਝ ਆ, ਖੁੱਲੇ ਡੁੱਲੇ ਦੁੱਧ ਚਵਾਉਣ ਵਾਲੀ, ਠੀਕ ਆ। ਤੇ ਅੱਛਾ, ਮੁੱਲ ਕੀ ਰਹੂਗਾ ਜਿਹਦਾ ਲੈਣ ਦੇਣ?
ਮੁੱਲ ਇਹਦਾ ਸੰਧੂ ਸਾਹਿਬ ਛਿਆਹਠ ਹਜ਼ਾਰ ਰੁਪਈਆ ਕਰਦੇ ਆਂ ਤੇ ਉਹ ਚੌਂਹਠ ਹਜ਼ਾਰ ਰੁਪਈਏ ਦੀ ਆਪਾਂ ਮੈਂ ਦੇ ਦਾਂਗੇ।
ਚੌਂਹਠ ਹਜ਼ਾਰ ਦੀ ਵੀ ਯੈਸ ਨੋ ਵਾਲੀ ਗੱਲ ਹੀ ਹੈ ਪੂਰਾ ਵਿੱਚੋਂ ਹੈ।
ਚੌਂਹਠ ਹਜ਼ਾਰ ਰੁਪਈਏ ਦੀ ਮੈਂ ਦਿਆਂਗੇ। ਨਹੀਂ ਮਾਨ ਕਰਾਂਗੇ, ਪੱਕਾ ਫਿਕਸ ਰੇਟ ਨਹੀਂ ਕਰਾਂਗੇ, ਕੋਈ ਸੌ ਦੋ ਸੌ ਮਾਨ ਭੈਣ ਭਰਾ ਦਾ ਆਏ ਦਾ ਕਰਾਂਗੇ।
ਹਾਂ ਜ਼ਰੂਰ ਜੀ ਜ਼ਰੂਰ, ਠੀਕ ਆ।
ਹਾਂਜੀ
ਵੀ ਦੂਰੋਂ ਨੇੜਿਓਂ ਦੋਸਤੋ ਕਿਸੇ ਵੀਰ ਨੇ, ਕਿਸੇ ਭੈਣ ਭਰਾ ਨੇ ਚੱਲ ਕੇ ਆਉਣਾ, ਵੀ ਕੋਈ ਫਿਕਸ ਰੇਟ ਨਹੀਂ ਹੁੰਦਾ ਵੀ ਇਸ ਤੋਂ ਬਾਅਦ ਵੀ ਪੱਕੀ ਲੀਕ ਖਿੱਚਦੀ ਪੱਥਰ ਤੇ, ਵੀ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੁੰਦਾ, ਮਕਸਦ ਉਹਦਾ ਹੁੰਦਾ ਵੀ ਥੋੜਾ ਬਹੁਤਾ ਵਿੱਚੋਂ ਜੋ ਵੀ ਹੈ ਲੈਸਾ ਕੋਈ ਛੋਟ ਛੱਪਾ, ਦੂਰ ਦਰਾਡੇ ਕਿਸੇ ਵੀਰ ਦੇ ਸਫ਼ਰ ਨੂੰ ਵੇਖਦੇ ਹੋਏ ਜੋ ਵੀ ਵਿੱਚੋਂ ਹੋ ਸਕਦਾ ਹੋਇਆ, ਗੁੰਜਾਇਸ਼ ਹੋਈ ਜਿੰਨੀ, ਉਹ ਜ਼ਰੂਰ ਕੱਢ ਦਿੱਤੀ ਜਾਊਗੀ, ਠੀਕ ਹੈ ਜੀ। ਕਸਰ ਕੱਢ ਦਿੱਤੀ ਜਾਊਗੀ ਜੋ ਵੀ ਵਿੱਚੋਂ ਕਿਸੇ ਵੀਰ ਨੂੰ ਲੱਗਦਾ ਹੋਇਆ। ਇਸ ਤੋਂ ਬਾਅਦ ਇੱਕ ਤੁਹਾਨੂੰ ਦੋਸਤੋ ਲਾਸਟ ਦੇ ਵਿੱਚ ਅਗਲੀ ਜਿਹੜੀ ਆਹ ਝੋਟੀ ਦਿਖਾ ਰਹੇ ਆ, ਇਹ ਵੀ ਆਪਾਂ ਪੁੱਛ ਲੈਂਦੇ ਹਾਂ। ਅੱਛਾ, ਇਹ ਵੀ ਭਾਜੀ ਤਾਜ਼ੀ ਸੂਈ ਆ,
ਤਾਜੀ ਬਿਲਕੁਲ ਜੀ ਤਾਜੀ ਕੱਟੀ ਇਹਦੇ ਪਿੱਛੇ ਆ, ਇਹਦੇ ਮਗਰ ਕੱਟੀ ਆ ਵੀ ਸੂਆ ਛੇ ਦਿਨ ਦਾ, ਸੱਤ ਦਿਨ ਦਾ, ਛੇ ਦਿਨ ਦਾ,
ਠੀਕ ਆ। ਇਹਦੇ ਮਗਰ ਵੀ ਕੱਟੀ ਆ। ਲਓ ਜੀ, ਛੇ ਸੱਤ ਦਿਨ ਦਾ ਸੂਆ ਦੋਸਤੋ, ਦੋ ਮੱਝਾਂ ਦੇ ਮਗਰ ਹੀ ਬਿਲਕੁਲ ਕੱਟੇ ਮੇਲ ਕਾਫ, ਦੋ ਮਗਰ ਹੀ ਕੱਟੀਆਂ। ਜਿਹੜੀਆਂ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਸੀਗੀ ਸੈਕਿੰਡ ਲਾਸਟ, ਉਹਦੇ ਮਗਰ ਵੀ ਕੱਟੀ ਸੀ, ਤੇ ਜਿਹੜੀ ਹੁਣ ਲਾਸਟ ਦੇ ਵਿੱਚ ਦਿਖਾ ਰਹੇ ਇਹਦੇ ਮਗਰ ਵੀ ਫੀਮੇਲ ਕਾਫ। ਤੇ ਦਿਨ ਛੇ ਸੱਤ ਕੀ ਹੋਏ ਇਹਨੂੰ?
ਛੇ ਛੇ ਦਿਨ।
ਛੇ ਦਿਨ ਹੋਏ। ਲਓ ਜੀ, ਆਹ ਬੱਚਾ ਜੀ ਬਿਲਕੁਲ ਤਸੱਲੀ ਨਾਲ ਦੇਖ ਲਓ, ਠੀਕ ਆ, ਠੀਕ ਆ। ਅੱਛਾ, ਹੁਣ ਦੁੱਧ ਦੀ ਗੱਲ ਕਰੀਏ ਤੇ ਥੱਲੇ ਹੁਣ ਦੁੱਧ ਬਣਨਾ ਸ਼ੁਰੂ ਹੋ ਗਿਆ ਜੀ।
ਸੰਧੂ ਸਾਹਿਬ ਇਹਦੇ ਥੱਲੇ ਦੁੱਧ ਅੱਠ ਤੋਂ ਨੌ ਕਿਲੋ ਆ ਤੇ ਆਪਾਂ ਜਿਹੜਾ ਵਾ ਕੰਡੇ ਵਾਲਾ ਵਾ ਸੱਤ ਕਿਲੋ ਦਾ ਕੰਡਾ ਕਰਾਵਾਂਗੇ, ਜਿਹੜਾ ਇਸ ਵੇਲੇ ਤਿਆਰ ਲੀਟਰ ਵੱਜ ਜਾਣਾ, ਕੰਡਾ ਕਰ ਲੈਣਾ, ਲੀਟਰ ਵਾਲਾ ਤੇ ਅੱਠ ਹੀ ਹੋ ਜਾਣਾ ਵਾ, ਕੰਡਾ ਜਿਹੜਾ ਸੱਤ ਕਿਲੋ ਆਪਾਂ ਕੰਡਾ ਕਰਾ ਕੇ ਦਿਆਂਗੇ।
ਜੀ। ਹੂੰ ਆਹ ਬਿਲਕੁਲ ਜੀ, ਜਿਹੜਾ ਦੋਵੇਂ ਡੰਗ ਦਾ ਹੈ ਜੀ।
ਹਾਂਜੀ, ਦੋ ਡੰਗਾਂ ਦਾ ਆਪਣਾ ਟਾਈਮ ਟੂ ਟਾਈਮ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੱਤ ਕਿਲੋ ਦੋਸਤੋ ਬਿਲਕੁਲ। ਬਾਕੀ ਲੀਟਰ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਲੀਟਰ ਦਾ ਜਿਹੜਾ ਤੋਲ ਆ ਉਹ ਵੱਧ ਆ, ਬਾਕੀ ਕੰਡੇ ਦਾ ਤੋਲ ਜਿਹੜਾ ਦੋਸਤੋ ਸਾਰੇ ਵੀਰ ਜਾਣਕਾਰ ਨੇ, ਠੀਕ ਆ। ਤੇ ਕੰਡੇ ਵਾਲਾ ਦੁੱਧ ਜਿਹੜਾ ਬਿਲਕੁਲ ਆਪਾਂ ਕਹਿ ਲਈਏ ਵੀ ਉਹ ਸੱਤ ਲੀਟਰ ਜਿਹੜਾ ਸੱਤ ਕਿਲੋ ਜਿਹੜਾ ਦੋਸਤੋ ਹੋਊਗਾ, ਠੀਕ ਹੈ, ਸੱਤ। ਆਹ ਵੇਖੋ, ਤੇ ਛੇਵਾਂ ਦਿਨ ਅੱਜ, ਮਗਰ ਕੱਟੀ ਆ। ਸੋ ਬਿਲਕੁਲ ਪਤਲੇ ਪਿੰਡੇ ਦੀ ਦੋਸਤੋ ਜਿਹੜੀ ਇਹ ਵੀ ਝੋਟੀ ਆ, ਸੈਕਿੰਡ ਟਾਈਮਰ, ਠੀਕ ਆ। ਆਹ ਦੇਖੋ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਆਹ ਦੇਖੋ ਜੀ। ਹੂੰ ਠੀਕ ਹੈ ਜੀ। ਅੱਛਾ ਵੀਰ, ਸੂਆ ਇਹਦਾ ਦੂਜਾ ਦੱਸਿਆ ਸੀਗਾ?
ਦੂਜੇ ਸੂਏ, ਦੂਜੇ ਸੂਏ।
ਦੂਜੇ ਸੂਬੇ, ਠੀਕ ਹੈ।
ਹਾਂਜੀ,
ਤੇ ਮੁੱਲ ਕੀ ਰਹੂਗਾ ਇਹਦਾ ਫਿਰ ਲੈਣ ਦੇਣ?
ਮੁੱਲ ਇਹਦਾ ਬਿਲਕੁਲ ਨਿੱਕਾ ਜਿਹਾ, ਝੋਟੀ ਬਹੁਤ ਚੰਗੀ ਸਾਫ।
ਅੱਛਾ ਜੀ,
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਲੈ ਦੇਣੀ ਆਪਾਂ ਤਰੇਹਠ ਹਜ਼ਾਰ ਰੁਪਈਏ ਦੀ ਆ,
ਠੀਕ ਹੈ, ਦੇਣੀ ਹਾਂ ਨਾ ਤਰੇਹਠ ਹਜ਼ਾਰ ਦੀ,
ਤਰੇਹਠ ਹਜ਼ਾਰ ਰੁਪਈਏ ਦੀ ਪੂਰੇ ਭਾਅ 'ਚ ਦੇਣੀਆਂ ਝੋਟੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕੋਈ ਤੁਹਾਨੂੰ ਵਾਧੂ ਕੋਈ ਨਜਾਇਜ਼ ਮੁੱਲ ਨਹੀਂ ਜਾਪੂਗਾ, ਵੀ ਇੱਕ ਵਾਰੀ ਘਰ ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਪਸ਼ੂ ਦੇ ਨਾਲ ਮੇਲ ਜੋਲ ਖਾਂਦਾ ਹੋਇਆ ਤੁਹਾਨੂੰ ਰੇਟ ਮਿਲੂਗਾ, ਠੀਕ ਹੈ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਠੀਕ ਆ।
ਦੋ ਨੰਬਰ ਵਾਲੀ ਦਾ ਰੇਟ ਨਹੀਂ ਪਾਇਆ, ਦੋ ਨੰਬਰ ਵਾਲੀ ਦਾ ਰੇਟ ਨਹੀਂ ਪਾਇਆ।
ਤੇ ਆਪਣਾ ਦੂਜੇ ਨੰਬਰ ਵਾਲੀ ਜਿਹੜੀ, ਉਹਦਾ ਮੁੱਲ ਕੀ ਸੀਗਾ ਜੀ?
ਉਹਦਾ ਮੁੱਲ ਸੰਧੂ ਸਾਹਿਬ ਅੱਸੀ ਹਜ਼ਾਰ ਰੁਪਈਆ ਦੇਣੀ, ਉਹ ਵੀ ਆਪਾਂ ਸਤੱਤਰ ਹਜ਼ਾਰ ਦੀ ਆ।
ਹੂੰ, ਜਿਹੜੀ ਆਪਾਂ ਦਿਖਾਈ ਸੀ ਪਹਿਲਾਂ।
ਹਾਂਜੀ ਹਾਂਜੀ, ਅੱਸੀ ਦੀ ਉਹ ਵੀ ਨਹੀਂ ਗੀ ਦੇਣੀ ਆਪਾਂ।
ਹਾਂ ਹਾਂ
ਝੋਟੀ ਬਹੁਤ ਹੀ ਜ਼ਿਆਦਾ ਚੰਗੀ ਉਹ ਵੀ, ਬਾਕੀ ਰੇਟ ਆਪਾਂ ਬਿਲਕੁਲ ਹੀ ਜਾਇਜ਼ ਰੱਖਣਾ ਵੀ ਭੈਣ ਭਰਾ ਗਾੜੀ ਖਰੀਦਣ ਵਾਲੇ ਨੂੰ ਵੀ ਕੋਈ ਪ੍ਰੋਬਲਮ ਮਿਲੇ।
ਹੂੰ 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 ਠੀਕ ਆ। ਇਹਦਾ ਆਪਾਂ ਕਿੰਨਾ ਕੀਤਾ ਹੈਗਾ ਜਿਹੜੀ ਆਪਾਂ ਆਹ ਦਿਖਾਈ ਲੰਡੀ ਮੈਂ?
ਇਹਦਾ ਆਪਾਂ ਛਿਆਹਠ ਹਜ਼ਾਰ ਰੁਪਈਆ ਕੀਤਾ ਤੇ ਚੌਂਹਠ ਹਜ਼ਾਰ ਰੁਪਈਏ ਦੀ ਦੇਣੀ ਆ।
ਇਹ ਚੌਂਹਠ ਦੀ ਸੀ।
ਹਾਂਜੀ, ਇਹ ਤਰੇਹਠ ਦੀ ਦੇਣੀ ਆ, ਚੌਂਹਠ ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਜਿਹੜੀ ਸੈਕਿੰਡ ਲਾਸਟ ਵਿਖਾਈ ਸੀ ਉਹ ਚੌਂਹਠ ਆ, ਠੀਕ ਆ। ਇਹਦੇ ਮਗਰ ਵੀ ਕੱਟੀ ਹੈ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦੋਸਤੋ ਦਿਖਾਈ ਆ, ਇਹਦਾ ਮੁੱਲ ਜਿਹੜਾ ਤਰੇਹਠ ਹਜ਼ਾਰ ਸੀਗਾ, ਠੀਕ ਆ। ਤੇ ਇਹ ਦੋਸਤੋ ਡਿਟੇਲ ਹੈ ਅੱਜ ਵੀਰ ਛਿੰਦੇ ਹੋਰਾਂ ਦੇ ਕੋਲ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧਿਗਾਣੇ ਕਰਨੀ ਆ, ਪੱਟੀ ਮੋੜ ਤੋਂ ਵੀ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ, ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ।
ਚਾਰ ਕਿਲੋਮੀਟਰ।
ਤੇ ਵੀਰ ਜੀ ਬੋਲ ਦੋ ਨੰਬਰ ਆਪਣੇ ਸੰਪਰਕ।
ਅਠਾਨਵੇਂ ਸੱਤ ਬਾਈ ਉਣਹੱਤਰ ਅੱਠ ਸੌ ਉਣੰਜਾ।
ਹਾਂਜੀ, ਠੀਕ ਹੈ ਜੀ। ਸੋ ਇੱਕ ਨੰਬਰ ਆ ਜਿਹੜਾ ਦੋਸਤੋ ਇਹੋ ਬਿਲਕੁਲ ਸਕਰੀਨ ਦੇ ਉੱਪਰ ਚੱਲੂਗਾ, ਸਕਰੀਨ ਦੇ ਥੱਲੜੇ ਪਾਸੇ ਆਪਾਂ ਚੱਲਦੇ ਕਰ ਦਈਦੇ ਨੰਬਰ ਓਨਰ ਦੇ ਨੰਬਰਾਂ ਤੇ ਤੁਸੀਂ ਕੰਟੈਕਟ ਕਾਲ ਕਰ ਸਕਦੇ ਹੋ ਦੋਸਤੋ। ਬਾਕੀ ਪਸ਼ੂ ਸਾਰੇ ਇੱਕ ਤੋਂ ਇੱਕ ਵੱਧ ਪਸ਼ੂ ਆ, ਜਿਹੋ ਜਿਹਾ ਰੇਟ ਦੋਸਤੋ ਤੁਸੀਂ ਭਰਨਾ ਚਾਹੁੰਦੇ ਉਹੋ ਜਿਹੀ ਤੁਹਾਨੂੰ ਕੁਆਲਿਟੀ ਜਿਹੜੀ ਆ ਉਹ ਮਿਲ ਜਾਊਗੀ ਇਸ ਘਰ ਦੇ ਵਿੱਚੋਂ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਝੋਟੀ ਜਿਹੜੀ ਤੁਹਾਨੂੰ ਦਿਖਾਈ ਸੀ ਇਹ ਵੀ ਕਾਫੀ ਕਾਬਲੇ ਤਾਰੀਫ ਆ। ਸੋ ਜਿਸ ਵੀਰ ਨੇ ਇਸ ਵੰਡ ਦੀ ਜਿਹੜੀ ਦੋਸਤੋ ਰਕਮ ਲਾਉਣੀ ਆ, ਕੋਸਟ ਲਾਉਣੀ ਆ, ਤਾਂ ਤੁਸੀਂ ਇਸ ਝੋਟੀ ਨੂੰ ਖਰੀਦ ਲਿਓ, ਕਾਫੀ ਸੋਹਣੀ ਝੋਟੀ ਆ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।